ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਆਜ਼ਾਦ ਉਮੀਦਵਾਰ ਵਾਰਿਸ ਪੰਜਾਬ ਦੇ ਜਥੇਬੰਦੀ ਮੁਖੀ ਭਾਈ ਅੰਮ੍ਰਿਤਪਾਲ ਸਿੰਘ ਦੇ ਦਫ਼ਤਰ ਦਾ ਉਦਘਾਟਨ ਮਰਹੂਮ ਦੀਪ ਸਿੱਧੂ ਦੇ ਭਰਾ ਮਨਦੀਪ ਸਿੱਧੂ ਨੇ ਪ੍ਰੋਗਰਾਮ ਦੇ ਵਿੱਚ ਕੀਤੀ ਸ਼ਿਰਕਤ। ਕਸਬਾ ਜੰਡਿਆਲਾ ਗੁਰੂ ਦੇ ਵਿੱਚ ਖੋਲ੍ਹਿਆ ਗਿਆ ਚੋਣ ਦਫ਼ਤਰ। ਦੱਸ ਦਈਏ ਕਿ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਵੱਲੋਂ ਹੁਣ ਤੱਕ ਵਿਧਾਨ ਸਭਾ ਹਲਕਾ ਬਾਬਾ ਬਕਾਲਾ ਸਾਹਿਬ, ਖਡੂਰ ਸਾਹਿਬ ਤੇ ਜੰਡਿਆਲਾ ਗੁਰੂ ਵਿੱਚ ਖੋਲ੍ਹੇ ਜਾ ਚੁੱਕੇ ਹਨ ਚੋਣ ਦਫ਼ਤਰ। ਜੰਡਿਆਲਾ ਗੁਰੂ ਤੋਂ ਪੱਤਰਕਾਰ ਜਸਪਾਲ ਸ਼ਰਮਾ ਦੀ ਰਿਪੋਰਟ।
ਹਿਸਾਬ ਨਾਲ ਇਹਨੂੰ ਉੱਚਾ ਨੀਵਾਂ ਕਰ ਲੈਂਦੀਆਂ। ਜੇ ਹੁਣ ਆਪਾਂ ਗੱਲ ਕਰੀਏ ਵੀ ਇੱਥੇ ਆਪਾਂ ਇੱਕ ਚੋਣ ਪ੍ਰਚਾਰ ਚ ਉਤਰੇ ਹੋਏ ਆ, ਤੇ ਚੋਣ ਪ੍ਰਚਾਰ ਚ ਆਪਾਂ ਨੂੰ ਉਤਰਨ ਦਾ ਕਾਰਨ ਵੀ ਇਹੀ ਆ ਵੀ ਆਪਣਾ ਸਮੇਂ ਦੀਆਂ ਸਰਕਾਰਾਂ ਨੇ ਜੋ ਆਪਣੇ ਨਾਲ ਧੱਕਾ ਕੀਤਾ ਗਾ, ਆਪਣੀ ਕੌਮ ਨੂੰ ਦੱਬਣ ਦੀ ਕੋਸ਼ਿਸ਼ ਕੀਤੀ ਆ, ਉਸ ਕਰਕੇ ਆਪਾਂ ਦਾ ਇਹ ਗੱਲ ਵੀ ਠੀਕ ਆ ਵੀ ਆਪਣਾ ਇਹ ਮਕਸਦ ਨਹੀਂ ਸੀਗਾ, ਪਰ ਇਸ ਤੋਂ ਦੂਜੇ ਲੀਡਰ, ਉਹਨਾਂ ਦੀਆਂ ਪਾਰਟੀਆਂ ਬੋਲ ਰਹੀਆਂ, ਉਹਨਾਂ ਦੇ ਉਲਟ ਆਵਾਜ਼ ਵੀ ਤਾਂ ਆਪਾਂ ਨੂੰ ਹੀ ਚੱਕਣੀ ਪਊਗੀ। ਜਿਹੜਾ ਚੁਰਾਸੀ ਤੋਂ ਲੈ ਕੇ ਬਾਨਵੇਂ ਤੱਕ ਦਾ ਸੰਤਾਪ ਇਸ ਏਰੀਏ ਨੇ ਭੁਗਤਿਆ, ਉਹ ਤੁਸੀਂ ਸਾਰੇ ਜਾਣੀ ਜਾਣੋ। ਉਸ ਵੇਲੇ ਸੈਂਟਰ 'ਚ ਜਿਨ੍ਹਾਂ ਦੀ ਸਰਕਾਰ ਸੀ, ਉਹਨਾਂ ਨੇ ਕੀ ਕੀ ਜ਼ੁਲਮ ਹੈ, ਇਹ ਚੀਜ਼ ਨਾ ਭੁੱਲ ਜਿਓ, ਕਿਉਂਕਿ ਇਹ ਵੋਟਾਂ ਦਾ ਹੀ ਮਸਲਾ ਹੈਗਾ। ਤੇ ਉਸ ਤੋਂ ਉਪਰੰਤ ਜਿਹੜਾ ਪਿੱਛੇ ਹੈਗਾ, ਕਿਵੇਂ ਉਹਨਾਂ ਨੂੰ ਦੱਬਿਆ ਗਿਆ, ਕਿਵੇਂ ਉਹਨਾਂ ਨੂੰ ਜੇਲ੍ਹਾਂ ਵਿੱਚ ਡੱਕਿਆ ਗਿਆ। ਇਹ ਵੋਟਾਂ ਦਾ ਹੀ ਸਮਾਂ ਜਿਸ ਵਿੱਚ ਤੁਹਾਨੂੰ ਇਹ ਚੀਜ਼ਾਂ ਅਹਿਸਾਸ ਹੋਣੀਆਂ ਚਾਹੀਦੀਆਂ, ਤੇ ਉਹਦੀ ਵੋਟ ਪਾਉਣ ਤੋਂ ਪਹਿਲਾਂ ਇਹ ਚੀਜ਼ ਦਾ ਜ਼ਰੂਰ ਧਿਆਨ 'ਚ ਰੱਖ ਲਿਓ ਵੀ ਕਿਵੇਂ ਸੰਤਾਪ ਚੁਰਾਸੀ ਤੋਂ ਲੈ ਕੇ ਬਾਨਵੇਂ ਤੱਕ ਇਸ ਏਰੀਏ ਨੇ ਭੁਗਤਿਆ, ਤੇ ਉਸ ਤੋਂ ਪਿਛਲੇ ਇੱਕ ਸਮੇਂ ਤੋਂ ਜਿਹੜਾ ਮੌਜੂਦਾ ਸਰਕਾਰ ਕਾਰਨ ਨੌਜਵਾਨੀ ਨੇ ਭੁਗਤਿਆ। ਪਾਸੇ ਤਾਂ ਇਹ ਗੱਲ ਜਿਹੜੀ ਸਮੇਂ ਦੀ ਸਰਕਾਰ ਉਹ ਇਹ ਕਰਦੀ ਸੀ ਵੀ ਅਸੀਂ ਆਮ ਜਨਤਾ ਦੀ ਸਰਕਾਰ ਬਣਾਵਾਂਗੇ, ਤੇ ਹੁਣ ਇਹ ਕੀ ਲੋੜ ਪੈ ਗਈ ਵੀ ਜਿਹੜੇ ਵਜ਼ੀਰ ਪਹਿਲਾਂ ਹੀ ਪਾਵਰ 'ਚ ਬੈਠੇ ਆ, ਉਹਨਾਂ ਨੂੰ ਦੁਬਾਰਾ ਇਲੈਕਸ਼ਨ ਲੜਨ ਦੀ ਕੀ ਲੋੜ ਪੈ ਗਈ ਆ? ਇਹ ਚੀਜ਼ ਬਹੁਤ ਸੋਚ ਸਮਝ ਕੇ ਕਰਨ ਵਾਲੀ ਆ। ਤਾਂ ਆਪਦਾ ਇੱਕ ਇੱਕ ਕੀਮਤੀ ਵੋਟ ਇਸ ਏਰੀਏ ਦੇ ਸਾਰੇ, ਮੈਂ ਨੌਜਵਾਨਾਂ ਨੂੰ, ਬਜ਼ੁਰਗਾਂ ਨੂੰ, ਮਾਤਾ ਨੂੰ, ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀ ਇਹ ਇੱਕ ਆਪਣੇ ਕੋਲੇ ਸੁਨਹਿਰੀ ਮੌਕਾ ਆਇਆ, ਇਹਨੂੰ ਹੱਥੋਂ ਨਾ ਖੁੰਝ ਜਿਓ।
ਇਕੱਠਿਆਂ ਹੋ ਕੇ ਲੜੀਏ, ਆਪਣੇ ਪੰਥ ਲਈ, ਆਪਣੇ ਪੰਜਾਬ ਲਈ ਆਵਾਜ਼ ਚੱਕੀਏ। ਤਾਂ ਇਹੀ ਮੌਕਾ ਆਪਣੇ ਕੋਲੇ, ਆਪਾਂ ਇਕੱਠਿਆਂ ਹੋਈਏ। ਤੇ ਜਿਹੜਾ ਉਤਸ਼ਾਹ ਤੁਸੀਂ ਸਾਰਿਆਂ ਨੇ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ 'ਚ ਅੱਜ ਇੱਥੇ ਇਕੱਠੇ ਹੋਏ ਹੋ, ਆਪਦੀ ਜ਼ਿੰਮੇਵਾਰੀ ਸਮਝ ਕੇ, ਆਪਦਾ ਨਿੱਜੀ ਕੰਮ ਸਮਝ ਕੇ ਇਸ ਦਾ ਪ੍ਰਚਾਰ ਕਰੋ ਤਾਂ ਜੋ ਆਪਾਂ ਕਾਮਯਾਬ ਹੋ ਸਕੀਏ। ਵਾਹਿਗੁਰੂ ਜੀ ਕਾ
ਨਾਲ ਖੋਪਰ ਲਹਿੰਦੇ ਜਾਣ, ਤਸਵੀਰ ਬਦਲਦੀ ਕੌਮਾਂ ਦੀ। ਮੇਰੇ ਕਹਿਣ ਤੋਂ ਮੁਰਾਦ ਭਾਈ ਸੰਦੀਪ ਸਿੰਘ ਜੀ ਦੀਪ ਸਿੱਧੂ, ਜਿਹੜੇ ਸਰਦਾਰ ਸਿਮਰਜੀਤ ਸਿੰਘ ਦੀ ਕੰਪੇਨ ਦੇ ਵਿੱਚ ਇੱਕ ਹੱਥ ਵਿੱਚ ਉਹਨਾਂ ਤੇਗ, ਦੂਜੇ ਹੱਥ ਦੇ ਵਿੱਚ ਬੋਕਰ ਫੜੀ ਸੀ ਤੇ ਲੋਕਾਂ ਨੂੰ ਕਿਹਾ ਸੀ, ਪੰਜਾਬ ਦੇ ਲੋਕੋ, ਇਹ ਜਿਹੜਾ ਭਗਵੰਤ ਮਾਨ ਆ, ਇਹ ਬੇਅੰਤੇ ਬੁੱਚੜ ਦਾ ਰੋਲ ਕਰ ਸਕਦਾ ਹੈ। ਅਤੇ ਉਸਨੇ ਭਗਵੰਤ ਮਾਨ ਨੇ ਬੇਅੰਤੇ ਬੁੱਚੜ ਤੋਂ ਵੀ ਵੱਧ ਰੋਲ ਕੀਤਾ, ਜੋ ਕਿ ਸਾਡੇ ਨੌਜਵਾਨ ਭਾਈ ਅੰਮ੍ਰਿਤਪਾਲ ਸਿੰਘ, ਜੋ ਕਿ ਨੌਜਵਾਨ ਸਨ, ਨਸ਼ੇ ਛੁਡਾਉਣੇ ਚਾਹੁੰਦੇ ਸਨ, ਅੰਮ੍ਰਿਤਧਾਰੀ ਬਣਾਉਣਾ ਚਾਹੁੰਦੇ ਸਨ, ਉਹਨਾਂ ਨੂੰ ਨਜਾਇਜ਼ ਤੌਰ ਦੇ ਉੱਤੇ।
ਤੇ ਅੱਜ ਦਫ਼ਤਰ ਦਾ ਉਦਘਾਟਨ ਹੋ ਗਿਆ, ਕੀ ਕਹਿਣਾ ਚਾਹੋਗੇ?
ਅੱਜ ਅਸੀਂ ਜੰਡਿਆਲਾ ਹਲਕੇ 'ਚ ਚੋਣ ਪ੍ਰਚਾਰ ਦਾ ਪਹਿਲਾ ਹੀ ਪੜਾਅ ਵਾ ਤੇ ਸੰਗਤਾਂ ਦਾ ਪਿਆਰ ਤੇ ਉਤਸ਼ਾਹ ਵੇਖ ਕੇ ਬਹੁਤ ਮਨ ਨੂੰ ਖੁਸ਼ੀ ਹੁੰਦੀ ਹੈ ਕਿ ਸੰਗਤਾਂ 'ਚ ਬਹੁਤ ਜ਼ਿਆਦਾ ਪਿਆਰ ਹੈ ਤੇ ਬਹੁਤ ਉਤਸ਼ਾਹ, ਸੰਗਤਾਂ ਬਹੁਤ ਜ਼ਿਆਦਾ ਪਿਆਰ ਦੇ ਰਹੀਆਂ।
ਇਹ
ਵੱਡਾ ਚੋਣ ਪ੍ਰਚਾਰ ਆ, ਅੰਮ੍ਰਿਤਪਾਲ ਜਾਂ ਫਿਰ ਬੀਜੇਪੀ ਨੂੰ ਚੁਣੌਤੀ ਮੰਨਦੇ ਨੇ?
ਵੇਖੋ, ਅਸੀਂ ਤੇ ਪਹਿਲੀ ਵਾਰੀ ਹੁਣ ਆਏ ਆ, ਉਹ ਵੀ ਸੰਗਤਾਂ ਦੀ ਅਪੀਲ ਮੰਨ ਕੇ ਆਏ ਸੀ, ਸੰਗਤਾਂ ਦਾ ਹੀ ਫੈਸਲਾ ਵਾ। ਬਾਕੀ ਗੁਰੂ ਮਹਾਰਾਜ ਦਾ ਓਟ ਆਸਰਾ ਲੈ ਕੇ ਚੱਲੇ ਆ, ਉਹਨਾਂ ਨੇ ਹੀ ਜੋ ਫੈਸਲਾ ਕਰਨਾ ਉਹੀ ਠੀਕ ਆ। ਅਸੀਂ ਕਿਸੇ ਨੂੰ ਵੀ ਚੁਣੌਤੀ ਨਹੀਂ ਦੇ ਰਹੇ।
ਕਿਹੜੇ ਕਿਹੜੇ ਮੁੱਦੇ ਕਿਹੜੇ ਕਿਹੜੇ ਮੁੱਦੇ ਹੋਣਗੇ ਬੀਬੀ ਜੀ?
ਮੁੱਦੇ ਪੰਜਾਬ 'ਚ ਇਹ ਹੀ ਆ ਕਿ ਪੰਜਾਬ ਦੇ ਨੌਜਵਾਨੀ ਨੂੰ ਬਚਾਇਆ ਜਾਊ, ਨਸ਼ਿਆਂ ਦਾ ਨੂੰ ਤੋਂ ਠੱਲ੍ਹ ਪਾਈ ਜਾਊ, ਪੰਜਾਬ ਦੇ ਪਾਣੀਆਂ ਦੀ ਗੱਲ ਕੀਤੀ ਜਾਊ, ਪੰਜਾਬ ਦੇ ਬੰਦੀ ਸਿੰਘ ਜਿਹੜੇ ਪੈਂਤੀ ਪੈਂਤੀ ਸਾਲਾਂ 'ਚੋਂ ਜੇਲ੍ਹ 'ਚ ਸੀ, ਉਹਨਾਂ ਦੀ ਰਿਹਾਈ ਦੀ ਗੱਲ ਕੀਤੀ ਜਾਊ।
ਲੱਗਦਾ ਕਿ ਇਸ ਵਾਰ ਸੰਗਤਾਂ ਜਿਹੜੀਆਂ ਵਾ ਉਹ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਖਰੀਆਂ ਉਤਰਨਗੀਆਂ?
ਹਾਂਜੀ, ਸੰਗਤਾਂ ਦਾ ਪਿਆਰ ਵੇਖ ਕੇ ਜਿੱਥੇ ਜਿੱਥੇ ਵੀ ਵਿਚਰ ਰਹੇ ਹਾਂ, ਬਹੁਤ ਜ਼ਿਆਦਾ ਸੰਗਤਾਂ ਦਾ ਪਿਆਰ ਵਾ। ਸੰਗਤਾਂ ਦਾ ਵੇਖ ਕੇ ਸਾਨੂੰ ਲੱਗਦਾ ਹੈ ਕਿ ਸੰਗਤਾਂ ਸਾਰੀਆਂ ਜਿਹੜੀਆਂ ਉਹ ਅੰਮ੍ਰਿਤਪਾਲ ਦੇ ਹੱਕ 'ਚ ਹੀ ਆਉਣਗੀਆਂ।
ਪਿਛਲੀ ਵਾਰ ਪਰਮਜੀਤ ਖਾਲੜਾ ਨੂੰ ਚੋਣ ਚੋਣ ਦੇ ਵਿੱਚ ਖੜਾ ਕਰਕੇ ਪਰਮਜੀਤ ਖਾਲੜਾ ਨੂੰ ਹਾਰ ਦਾ ਮੂੰਹ ਵੇਖਣਾ ਪਿਆ ਸੀ, ਕੀ ਇਸ ਵਾਰ ਤਾਂ ਨਹੀਂ ਸੰਗਤਾਂ ਜਿਹੜੀਆਂ ਵਾ ਉਹ ਇਸ ਤਰ੍ਹਾਂ ਦਾ ਕੁਝ ਕਰਨਗੇ?
ਕੁਰਬਾਨੀ ਸੀ, ਹੋ ਸਕਦਾ ਉਦੋਂ ਜਿਹੜੀ ਕੌਮ ਕੋ ਗਲਤੀ ਹੋਈ ਉਹ ਐਰਕਾ ਨਾ ਕਰਨ, ਐਰਕਾ ਉਹ ਗਲਤੀ ਨੂੰ ਨਾ ਦੁਹਰਾਇਆ ਜਾ ਸਕੇ।
ਵਿਰਸਾ ਵਲਟੋਹਾ ਜਿਵੇਂ ਪ੍ਰਚਾਰ ਕਰ ਰਿਹਾ, ਜਿਸ ਤਰ੍ਹਾਂ ਦੇ ਬਿਆਨਬਾਜ਼ੀ ਕਰ ਰਿਹਾ, ਕੀ ਲੱਗਦਾ ਵਾ ਤੁਹਾਨੂੰ?
ਕੋਈ ਨਹੀਂ, ਪ੍ਰਚਾਰ ਕਰਨਾ ਜਿੱਦਾਂ ਵੀ ਕੋਈ ਟਿੱਪਣੀਆਂ ਕਰੀ ਜਾਂਦਾ ਕਰੀ ਜਾਏ। ਗੁਰੂਆਂ ਦਾ ਮਹਾਰਾਜ ਦਾ ਓਟ ਆਸਰਾ ਲੈ ਕੇ ਚੱਲੇ, ਉਹਨਾਂ ਦੀ ਓਟ ਨਾਲ ਹੀ ਚੱਲੇ ਆ ਅਸੀਂ, ਕਿਸੇ ਦੇ ਵੀ ਕੋਈ ਟਿੱਪਣੀ ਨਹੀਂ ਕਰਦੇ।
ਉਹ ਉਹ ਕਹਿੰਦੇ ਮੇਰੇ ਨਾਲ ਓਪਨ ਡਿਬੇਟ ਕੀਤੀ ਜਾਵੇ।
ਓਪਨ ਡਿਬੇਟ ਤੇ ਭਾਈ ਸਾਹਿਬ ਬਾਹਰ ਆਉਣਗੇ, ਉਹ ਕਰਨਗੇ, ਚਾਹੇ ਉਹ ਸੰਗਤ ਦੇ ਵਿੱਚ ਡਿਬੇਟ ਕਰ ਸਕਦਾ, ਸੰਗਤ ਹੀ ਉਹਦਾ ਜਵਾਬ ਦੇ ਸਕਦੀ ਹੈ।
ਪੱਤਰਕਾਰ ਸਾਹਿਬ, ਬੇਨਤੀ ਹੈ, ਗੱਲਬਾਤ ਥੋੜੀ ਕਰੋ।
ਭਾਈ ਅੰਮ੍ਰਿਤਪਾਲ ਭਾਈ ਅੰਮ੍ਰਿਤਪਾਲ ਜੀ ਨੂੰ
ਉਹਨਾਂ ਦੇ ਸਤਿਕਾਰ ਦੇ
ਚਲੋ ਬਸ ਸ਼ਾਰਟਕਟ ਹੀ
ਆਰਐਸਐਸ ਦਾ
ਵਿੱਚ ਉਹਨਾਂ ਨੂੰ ਢਾਕਾ ਬਿਠਾਉਣਾ ਹੈ।
ਚਾਹੇ, ਬਸ ਠੀਕ ਆ, ਬਸ।
ਭਾਈ।
ਚੋਣ ਪ੍ਰਚਾਰ ਬਹੁਤ ਹੀ ਚੜ੍ਹਦੀ ਕਲਾ ਵਿੱਚ ਹੋ ਰਿਹਾ ਜੀ। ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਸਾਰੀ ਸੰਗਤ ਸਮਝ ਲਓ ਵੀ ਇੱਕ ਪਾਸੜ ਸਾਰਾ ਇਹ ਚੋਣ ਹੋਊਗੀ, ਸਾਰੀਆਂ ਪਾਰਟੀਆਂ ਇੱਕ ਪਾਸੇ ਹੋਣਗੀਆਂ। ਭਾਈ ਅੰਮ੍ਰਿਤਪਾਲ ਸਿੰਘ ਜੀ ਆਜ਼ਾਦ ਹੋ ਕੇ ਵੀ ਇਕੱਲੇ ਰਹਿਣਗੇ, ਪਹਿਲਾਂ ਵੀ ਆਜ਼ਾਦ ਮੰਗਦੇ ਵੀ ਆਜ਼ਾਦੀ ਤੇ ਹੁਣ ਖੜੇ ਵੀ ਆਜ਼ਾਦ ਹੀ ਆ।
ਤੇ ਇਹਦੇ ਵਿੱਚ ਕਿਹੜੇ ਕਿਹੜੇ ਪਾਰਟੀਆਂ ਵਿੱਚ ਤੁਹਾਡੇ ਬੰਦੇ ਜਿਹੜੇ ਤੁਹਾਡੀ ਜਥੇਬੰਦੀ ਕਿਹੜੇ ਕਿਹੜੇ ਪਾਰਟੀਆਂ ਵੱਲੋਂ ਆ ਗਏ ਆ, ਆਏ ਆ ਅੱਜ ਮੀਟਿੰਗ ਵਿੱਚ?
ਹਾਂਜੀ, ਸਾਰੀਆਂ ਜਥੇਬੰਦੀਆਂ ਜੀ ਸਾਡੇ ਕੋਲ ਅਕਾਲੀ ਦਲ ਦੇ ਅੱਜ ਜਿੰਨੇ ਵੀ ਆ ਤੁਸੀਂ ਸੰਗਤ ਵੇਖਦੇ ਪਏ ਜੇ, ਇਹ ਸਾਰੀ ਇਹ ਪਹਿਲਾਂ ਜੋ ਵੀ ਰਵਾਇਤੀ ਪਾਰਟੀਆਂ ਦੇ ਵਿੱਚੋਂ ਹੀ ਸਾਰੀ ਇੱਧਰ ਕਨਵਰਟ ਹੋਈ ਆ। ਅਕਾਲੀ ਦਲ ਦੇ ਨਾਲ ਸਾਰੇ ਤੁਸੀਂ ਵੇਖੋ ਕਿੰਨੇ ਪੱਗਾਂ ਵਾਲੇ, ਨੀਲੀਆਂ ਪੱਗਾਂ ਵਾਲੇ ਸਿੰਘ ਸਾਡੇ ਨਾਲ ਆ। ਇਹ ਇਹ ਪਹਿਲਾਂ ਅਕਾਲੀ ਖਵਾਉਂਦੇ ਸੀ, ਫਿਰ ਆਮ ਆਦਮੀ ਪਾਰਟੀ 'ਚ ਫਿਰ ਕਨਵਰਟ ਹੋ ਗਏ। ਇਹੋ ਹੀ ਲੋਕ ਅੱਜ ਭਾਈ ਅੰਮ੍ਰਿਤਪਾਲ ਸਿੰਘ ਨਾਲ, ਕਿਉਂਕਿ ਇਹਨਾਂ ਨੇ ਸਾਰੀਆਂ ਪਾਰਟੀਆਂ ਦਾ ਸਵਾਦ ਵੇਖ ਲਿਆ, ਧੱਕੇ ਖਾ ਕੇ ਵੇਖ ਲਏ, ਲੋਕਾਂ ਨੂੰ ਇਹਨਾਂ ਸਾਰੀਆਂ ਪਾਰਟੀਆਂ ਵੱਲੋਂ ਨਿਰਾਸ਼ਾ ਹੀ ਮਿਲੀ ਆ।
ਕਿਹੜੇ ਕਿਹੜੇ ਮੁੱਦੇ ਰਹਿਣਗੇ ਜੇ ਜਿੱਤ ਜਾਂਦੇ ਜੇ? ਕਿਹੜੇ
ਮੁੱਦੇ ਸਭ ਤੋਂ ਪਹਿਲਾਂ ਤੇ ਬੰਦੀ ਸਿੰਘਾਂ ਦੀ ਰਿਹਾਈ ਹੋਊਗੀ ਜੀ ਸਭ ਤੋਂ ਪਹਿਲਾਂ, ਕਿਉਂਕਿ ਜਿਹੜੇ ਪੰਜਾਬੀ ਅੰਦਰ ਆ, ਜੇ ਆਪਾਂ ਉਹਨਾਂ ਦੀ ਬਾਂਹ ਨਹੀਂ ਫੜਦੇ ਤੇ ਫਿਰ ਫਾਇਦਾ ਵੀ ਕੋਈ ਨਹੀਂ ਸਾਡੇ ਜਿੱਤਣ ਦਾ। ਸਭ ਤੋਂ ਪਹਿਲਾਂ ਬੰਦੀ ਸਿੰਘਾਂ ਦੀ ਰਿਹਾਈ ਹੋਊਗੀ, ਬਾਅਦ ਵਿੱਚ ਪੰਜਾਬ ਪੱਖੀ ਜੋ ਵੀ ਗੱਲਬਾਤ ਹੋਊਗੀ ਉਹ ਵਿਚਾਰ ਵਟਾਂਦਰਾ ਕਰਕੇ ਚੱਲੂਗਾ। ਪਰ ਇਹ ਗੱਲ ਮੈਂ ਕਲੀਅਰ ਕਰ ਦਿਆਂ ਵੀ ਅਸੀਂ ਆਟਾ ਦਾਲ ਤੇ ਗਲੀਆਂ ਨਾਲੀਆਂ ਵਾਲੀਆਂ ਗੱਲਾਂ ਅਸੀਂ ਨਹੀਂ ਕਰਾਂਗੇ,
ਇਹੋ ਜਿਹੇ ਕੰਮ ਕਰੋਗੇ ਜਿਹੜੇ ਚੰਗੇ, ਜਿਹੜੇ ਤੁਹਾਨੂੰ ਸਮਾਜ ਨੂੰ ਸੇਧ ਮਿਲ ਸਕੇ?
ਕੰਮ ਇਹੋ ਹੀ ਹੋਣਗੇ ਜੀ। ਨਸ਼ਾ ਤੇ ਬਹੁਤ ਹੀ ਗਲਤ ਮੁੱਦਾ ਵਾ ਜੀ ਇੱਥੇ। ਨਸ਼ਾ ਨਸ਼ਾ ਸਭ ਤੋਂ ਵੱਡੀ ਜਿਹੜੀ ਇੱਥੇ ਲਾਹਨਤ ਆ ਉਹ ਸਾਡੇ ਏਰੀਏ ਵਿੱਚ। ਹੁਣ ਜੰਡਿਆਲਾ ਗੁਰੂ ਸਾਡਾ ਏਰੀਆ ਵਾ, ਜੰਡਿਆਲਾ ਗੁਰੂ ਦੇ ਵਿੱਚ ਨਸ਼ਾ ਤੁਸੀਂ ਮੁੰਡੇ ਤੇ ਵੇਖੋਗੇ ਡਿੱਗੇ, ਕੁੜੀਆਂ ਰੋਜ਼ ਦੇਖਦੀਆਂ ਵਾ, ਕੋਈ ਇਹ ਸਾਨੂੰ ਨਹੀਂ ਆਉਂਦੀਆਂ, ਇਹ ਕਿਸੇ ਪ੍ਰਸ਼ਾਸਨ ਨੂੰ ਪੁਲਿਸ ਨੂੰ ਨਜ਼ਰ ਨਹੀਂ ਆਉਂਦੀਆਂ। ਸ਼ਾਮ ਨੂੰ ਤੁਸੀਂ ਆ ਕੇ ਵੇਖੋ ਦਸ ਵਜੇ ਵੀ ਕੁੜੀਆਂ ਸਿਗਰਟਾਂ ਪੀ ਕੇ ਸੜਕਾਂ ਤੇ ਘੁੰਮਦੀਆਂ ਵਾ, ਪਰ ਕੋਈ ਵੀ ਸ਼ਰੀਫ ਬੰਦਾ ਬੋਲਦਾ ਨਹੀਂ। ਜਦੋਂ ਸ਼ਰੀਫ ਕੀ ਚੁੱਪ ਕਰ ਜਾਂਦੀ ਆ ਉਦੋਂ ਹੀ ਕੰਮ ਸਾਰਾ ਖਰਾਬ ਹੁੰਦਾ ਵਾ। ਹੁਣ ਸ਼ਰੀਫ ਸਾਰੇ ਚੁੱਪ ਆ।
ਸਮਰਥਨ ਜਿਹੜਾ ਹੈਗਾ ਭਾਈ ਅੰਮ੍ਰਿਤਪਾਲ ਸਿੰਘ ਨੂੰ ਉਹ ਬਹੁਤ ਵਧੀਆ ਹੈਗਾ। ਸੰਗਤਾਂ 'ਚ ਉਤਸ਼ਾਹ ਬਹੁਤ ਜ਼ਿਆਦਾ, ਜਿਹੜੀ ਬਦਲਾਅ ਦੀ ਆਪਾਂ ਗੱਲ ਕਰਦੇ ਹਾਂ ਵੀ ਆਉਣਾ ਚਾਹੀਦਾ ਹੈਗਾ। ਪਹਿਲਾਂ ਵੀ ਸਾਰੀਆਂ ਪੰਜਾਬ ਦੀਆਂ ਸੰਗਤਾਂ ਨੇ ਆਪ ਤੇ ਬਦਲਾਅ ਦੇ ਚੱਕਰ 'ਚ ਉਹਨਾਂ ਨੂੰ ਵੋਟਾਂ ਪਾਈਆਂ ਸੀਗੀਆਂ, ਪਰ ਉਹ ਵੀ ਆਪਦੇ ਜਿਹੜੇ ਉਹਨਾਂ ਟੀਚਿਆਂ ਤੇ ਨਹੀਂ ਉਤਰੇਗੇ, ਤਾਂ ਕਰਕੇ ਜਿਹੜਾ ਹੁਣ ਸੰਗਤਾਂ 'ਚ ਰੋਸ ਆ, ਉਹਦੀ ਵਜ੍ਹਾ ਨਾਲ ਸਾਰਾ ਉਤਸ਼ਾਹ ਅੰਮ੍ਰਿਤਪਾਲ ਦੇ ਹੱਕ 'ਚ ਹੈਗਾ।
ਇਹ ਪੰਥਕ ਹਲਕਾ ਮੰਨਿਆ ਜਾਂਦਾ, ਕਿਸ ਤਰ੍ਹਾਂ ਲੱਗਦਾ ਤੁਹਾਨੂੰ?
ਦੇਖੋ, ਪੰਥਕ ਹਲਕਾ ਹਲਕਾ ਮੰਨਿਆ ਜਾਂਦਾ, ਬਿਲਕੁਲ ਇਹ ਪੰਥਕ ਹਲਕਾ ਹੈਗਾ, ਕਿਉਂਕਿ ਸਭ ਤੋਂ ਵੱਧ ਜੇ ਚੁਰਾਸੀ ਤੋਂ ਬਾਅਦ ਮਾਰ ਝੱਲੀ ਆ, ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਬਾਅਦ ਉਹ ਖਡੂਰ ਸਾਹਿਬ ਹਲਕੇ ਨੇ ਝੱਲੀ ਆ। ਤੇ ਆਸ ਵੀ ਇੱਥੋਂ ਇਹੀ ਕਰਦੇ ਆ ਵੀ ਪੰਥਕ ਹਲਕਾ ਆਪਦੇ ਯੋਧਿਆਂ ਦੇ ਹੱਕ 'ਚ ਖੜੂਗਾ ਤੇ ਇਹਨਾਂ ਨੂੰ ਨਿਰਾਸ਼ੀ ਨਿਰਾਸ਼ ਨਿਰਾਸ਼ਾ ਦਾ ਸਾਹਮਣਾ ਨਹੀਂ ਕਰਨਾ ਪਊਗਾ।
ਪੰਜਾਬ ਵਿੱਚ ਇੰਡਸਟਰੀ ਨਹੀਂ ਹੈਗੀ, ਕੋਈ ਕਾਰੋਬਾਰ ਨਹੀਂ ਹੈਗਾ ਲੋਕਾਂ ਦਾ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਪੰਜਾਬ 'ਚ ਇੰਡਸਟਰੀ ਇਹ ਸਾਰੇ ਗਵਰਨਮੈਂਟ ਦੇ ਕੰਮ ਹੁੰਦੇ ਹੈਗੇ। ਇੰਡਸਟਰੀ ਦਾ ਇੱਥੋਂ ਜਾਣ ਦਾ ਕੀ ਕਾਰਨ ਸੀਗਾ, ਇਹ ਸਵਾਲ ਤੁਸੀਂ ਸਾਡੇ ਤੋਂ ਬਜਾਏ ਜੇ ਗਵਰਨਮੈਂਟ ਨੂੰ ਪੁੱਛੋਗੇ ਤਾਂ ਉਹ ਇਸ ਦਾ ਬੈਟਰ ਜਵਾਬ ਦੇ ਸਕਦੇ ਆ। ਪਰ ਇਹ ਫੇਲੀਅਰ ਆਫ the government ਹੁੰਦਾਗਾ ਵੀ ਜੇ ਕੋਈ ਇੰਡਸਟਰੀ ਜਾਂ ਕੋਈ ਆਪਾਂ ਕਹਿ ਲਈਏ ਫੈਕਟਰੀਜ਼ ਇੱਕ ਸਟੇਟ 'ਚ ਨਾ ਹੋਣਾ, ਇਹ ਫੇਲੀਅਰ ਆਫ the government ਆ, ਨਾ ਕਿ ਇਸ 'ਚ ਕੋਈ ਲੋਕਾਂ ਦਾ ਕੰਮ ਹੁੰਦਾ। ਆਪਦੇ ਏਰੀਏ ਨੂੰ ਡਿਵੈਲਪ ਕਰਨਾ ਇਹ ਗਵਰਨਮੈਂਟ ਦਾ ਪਹਿਲਾ ਫਰਜ਼ ਹੁੰਦਾਗਾ, ਉਸ 'ਚ ਉਹ ਫੇਲ ਹੋਏ ਆ ਜੀ।
ਵਿਰਸਾ ਵਲਟੋਹਾ ਨੂੰ ਕਿਸ ਤਰ੍ਹਾਂ ਵੇਖਦੇ ਜੀ?
ਦੇਖੋ, ਇੱਕ
ਸਿੱਖ ਪੰਥ ਜਿਹੜਾ ਹੈਗਾ,
ਦੇਖੋ ਉਹ ਉਹ ਸਾਡੀ ਪੰਥਕ ਪਾਰਟੀ ਨੂੰ ਦੇ ਨੁਮਾਇੰਦੇ ਆ, ਜਿਨ੍ਹਾਂ ਨੇ ਆਪਦੇ ਪੰਥਕ ਕਾਰਜਾਂ ਤੋਂ ਪਿੱਛੇ ਹਟੇ ਆਗੇ। ਸਾ ਜਿਹੜਾ ਹੁਣ ਆਵਾਮ 'ਚ ਜਾਂ ਸੰਗਤਾਂ 'ਚ ਰੋਸ ਆਇਆ, ਉਹ ਸਿਰਫ ਇਸ ਕਰਕੇ ਹੀ ਆਇਆ ਵੀ ਜਿਹੜੀ ਸਾਡੀ ਪੰਥਕ ਪਾਰਟੀ ਸੀ ਉਹ ਆਪਦੇ ਪੰਥਕ ਕਾਰਜਾਂ ਤੋਂ ਪਿੱਛੇ ਹਟੇ ਆ, ਤੇ ਜਿਹਦੇ ਕਰਕੇ ਵੀ ਹੁਣ ਇਹ ਲੋੜ ਆ, ਸਮੇਂ ਦੀ ਲੋੜ ਆ ਅੰਮ੍ਰਿਤਪਾਲ ਨੂੰ ਇਲੈਕਸ਼ਨ 'ਚ ਖੜੇ ਕਰਨ ਦੀ, ਤਾਂ ਉਹ ਲੋੜ ਦੇ ਮੁਤਾਬਕ ਹੀ ਇਹ ਚੀਜ਼ ਹੋਈ ਆ।
ਅੰਮ੍ਰਿਤਪਾਲ ਨੂੰ ਆਰਐਸਐਸ ਦਾ ਬੰਦਾ ਦੱਸਿਆ ਜਾ ਰਿਹਾ ਵਾ ਵਿਰਸਾ ਵਲਟੋਹਾ ਵੱਲੋਂ, ਕਿਸ ਤਰ੍ਹਾਂ ਦੇਖਦੇ ਜੀ?
ਦੇਖੋ, ਇਹ ਤਾਂ ਪੋਲੀਟੀਕਲ ਸਟੰਟਸ ਹੁੰਦੇ ਆਗੇ ਓਪੋਨੈਂਟਸ ਦੇ, ਉਹ ਚੱਲ ਰਹੇ ਆ ਜੀ। ਇਹਦੇ ਬਾਰੇ ਦੇਖੋ, ਜੇ ਆਪਾਂ ਕਹਿ ਲਈਏ ਅਸੀਂ ਇੱਕ ਪੰਥਕ ਧਿਰ ਵਜੋਂ ਇੱਕ ਪੰਥਕ ਕੈਂਡੀਡੇਟ ਨੂੰ ਲਾਂਚ ਕੀਤਾਗਾ। ਜਿਹੜੀ ਇਹ ਪੋਲੀਟੀਕਲ ਸਟੰਟਸ ਆ, ਇਹ ਛੋਟੇ ਮੋਟੀਆਂ ਗੱਲਾਂ ਇਸ 'ਚ ਇਲੈਕਸ਼ਨ 'ਚ ਚੱਲਦੀਆਂ ਹੀ ਰਹਿੰਦੀਆਂ।
ਫਾਈਟ ਕਿਹੜੀ ਪਾਰਟੀ ਨਾਲ ਰਹੇਗੀ ਤੁਹਾਡੀ?
ਦੇਖੋ, ਫਾਈਟ ਜੇ ਆਪਾਂ ਗੱਲ ਕਰੀਏ, ਕੋਈ ਪਾਰਟਿਕੂਲਰ ਫਾਈਟ ਨਹੀਂ ਹੁੰਦੀਗੀ। ਇਹ ਇਲੈਕਸ਼ਨਸ ਆ ਜੀ, ਆਲ ਆਰ ਇਕੁਅਲ. ਅਸੀਂ ਵੀ ਆਪਦਾ ਜ਼ੋਰ ਲਾਵਾਂਗੇ, ਉਹ ਵੀ ਆਪਦਾ ਜ਼ੋਰ ਲਾ ਰਹੇ ਆ।
ਨਾਲ ਗੱਲਬਾਤ ਕਰਾਂ, ਸਾਰਿਆਂ ਦਾ
ਸਿੰਘ ਹੈ ਜੀ ਪਿੰਡ।
ਅੱਜ ਦਾ ਦਫ਼ਤਰ ਦਾ ਉਦਘਾਟਨ ਕੀਤਾ ਜਾਏ, ਕੀ ਕਹਿਣਾ ਚਾਹੋਗੇ?
ਸਤਿਕਾਰ ਕੀਤਾ ਜਾਂਦਾ ਹੈ। ਜਿੰਨੇ ਮੇਰੇ ਵੀਰਾਂ ਨੇ ਹਾਜ਼ਰੀ ਭਰੀ, ਉਹਨਾਂ ਦਾ ਸਤਿਕਾਰ ਹੈ।
ਅੱਜ ਮੈਂ ਸੁਜੈਸ਼ਨ ਦੇਣਾ ਚਾਹੁੰਦਾ ਹਾਂ ਆਮ ਜਨਤਾ ਤੇ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਤੇ ਉਹਨਾਂ ਦੇ ਪਰਿਵਾਰ ਨੂੰ ਬੇਨਤੀ ਹੈ ਕਿ ਅੱਜ ਅਸੀਂ ਅੰਮ੍ਰਿਤਪਾਲ ਵਾਲੀ ਸੀਟ ਖਡੂਰ ਸਾਹਿਬ ਹਲਕੇ ਤੋਂ ਸੌ ਪਰਸੈਂਟ ਜਿੱਤ ਰਹੇ ਹਾਂ।
ਇਹ ਗੱਲ ਜਿਹੜੀ ਹੈ ਸਰਕਾਰਾਂ ਤੱਕ ਪਹੁੰਚਣੀ ਚਾਹੀਦੀ ਹੈ। ਆਓ ਗੁਰੂ ਕਾ ਇਤਿਹਾਸ ਆਪ ਸਰਵਣ ਕਰੋ। ਮੇਰੇ ਬਹੁਤ ਹੀ ਸਤਿਕਾਰਯੋਗ ਸਰਦਾਰ ਬਲਕਾਰ ਸਿੰਘ ਜੀ, ਸਾਡੇ ਮਿੱਤਰ ਬਾਲਕਾ ਮਈ ਤੋਂ, ਜਿਹੜੇ ਬਹੁਤ ਉਤਾਵਲੇ ਹਨ, ਬੜਾ ਮੋਢੇ ਨਾਲ ਮੋਢਾ ਜੋੜ ਕੇ ਉਹ ਗੁਰੂ ਕੀ ਸੰਗਤ ਨੂੰ ਦਿਨ ਰਾਤ ਪ੍ਰਚਾਰ ਕਰਦੇ ਨੇ।
ਸਾਰੇ ਚਾਹੁੰਦੇ ਆ ਕਿ ਅਸੀਂ ਜਿੱਤੀਏ, ਸਾਡੀਆਂ ਸਾਰੀਆਂ ਸੀਟਾਂ ਅਸੀਂ ਜਿੱਤਦੇ ਹਾਂ ਅੱਜ, ਜੇ ਅਸੀਂ ਸਾਰੇ ਥਾਵਾਂ ਤੇ ਆਪਣੇ ਉਮੀਦਵਾਰ ਖਿਲਾਰ ਦਈਏ। ਜੇ ਨਾ ਖਿਲਾਰੇ ਫੇਰ ਹਰੇ ਆ, ਜੇ ਖਿਲਾਰਤੇ ਅਸੀਂ ਜਿੱਤੇ ਆ। ਇਹ ਹੁਣ ਬਹੁਤ ਹੀ ਕ੍ਰਿਟੀਕਲ ਟਾਈਮ ਆ, ਬੜਾ ਹੀ ਨਾਜ਼ੁਕ ਟਾਈਮ ਹੈ ਜਿਹੜਾ ਫੈਸਲਾ ਲੈ ਕੇ ਆਪਣੇ ਬੰਦੇ ਖਿਲਾਰੋ ਜਿੰਨੇ ਜੇਲ੍ਹਾਂ 'ਚ ਬੈਠੇ ਆ, ਤਾਂ ਜੋ ਅਸੀਂ ਤੇਰਾਂ ਦੇ ਤੇਰਾਂ ਸੀਟਾਂ ਜਿੱਤ ਕੇ
ਸਾਡੇ ਸਾਰੇ ਜਿੰਨੇ ਲੱਗੇ ਇਲਾਕੇ ਦੇ ਪਿੰਡ ਨੇ, ਉਹਨਾਂ ਪਿੰਡਾਂ ਦੇ ਵਿੱਚ ਜਾ ਕਰਕੇ ਉਹਨਾਂ ਨੇ ਅਨਾਉਂਸਮੈਂਟਾਂ ਕਰਵਾਈਆਂ ਨੇ। ਮੇਰੇ ਬਹੁਤ ਹੀ ਸਤਿਕਾਰਯੋਗ
ਸ੍ਰੀ ਜਥੇਦਾਰ ਬਲਕਾਰ ਸਿੰਘ ਜੀ ਸਰਪੰਚ ਸਾਹਿਬ, ਉਹਨਾਂ ਵੱਲੋਂ ਬਹੁਤ ਜ਼ਿਆਦੀ ਮਾਇਆ, ਬਹੁਤ ਸਮਾਨ ਦੋ ਸੌ ਰੁਪਇਆ ਭੇਜਿਆ ਗਿਆ ਹੈ।
ਆਪਣਾ ਝੰਡਾ ਦੁਨੀਆ 'ਚ ਬੁਲੰਦ ਕਰ ਸਕੀਏ। ਇਹ ਕਦੀ ਵੀ ਮੌਕਾ ਮਿਸ ਨਹੀਂ ਕਰਨਾ, ਬਹੁਤ ਵੱਡੀ ਗਲਤੀ ਹੋਊਗੀ। ਉਸੇ ਤਰ੍ਹਾਂ ਦੀ ਗਲਤੀ ਹੋਊਗੀ ਜਿਵੇਂ ਉੱਨੀ ਸੌ ਬਾਨਵੇਂ ਦੇ ਵਿੱਚ ਇਲੈਕਸ਼ਨਾਂ ਦਾ ਬਾਈਕਾਟ ਕੀਤਾ ਤੇ ਮਗਰੋਂ ਸਾਡਾ ਦੋ ਢਾਈ ਤਿੰਨ ਲੱਖ ਨੌਜਵਾਨ ਪੁਲਿਸ ਦੇ ਹੱਥੋਂ ਸ਼ਹੀਦ ਹੋਇਆ।
ਬਲਵੰਤ ਸਿੰਘ ਜੀ ਹੁੰਦਲ ਸਾਹਿਬ, ਉਹ ਇਹਨਾਂ ਨਾਲ ਗੁਰੂ ਨੇ। ਇਹ ਨਾ ਕਿ ਕਿਸੇ ਇੱਕ ਦਾ ਨਾਂ ਲੈਣੇ, ਆਪਣੀਆਂ ਸਾਰੀਆਂ ਸੰਗਤਾਂ, ਭਾਵੇਂ ਕੋਈ ਆਇਆ ਏ ਭਾਵੇਂ ਨਹੀਂ ਆਇਆ, ਭਾਵੇਂ ਆਪਾਂ ਘਰਾਂ ਵਿੱਚ ਬੈਠੇ ਆ ਨਾ, ਜਜ਼ਬਾਤ ਸਾਰਿਆਂ ਦਾ ਇਹੋ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ, ਜਿਨ੍ਹਾਂ ਦਾ ਕੋਈ ਦੋਸ਼ ਨਹੀਂ, ਬਿਨਾਂ ਦੋਸ਼ ਤੋਂ ਰਹਿੰਦੀ ਇੱਜ਼ਤ ਗਰੀਬਾਂ ਦੀ।
ਇਹ ਉਹੋ ਹੀ ਗਲਤੀ ਹੋਣੀ ਦੁਬਾਰਾ ਜੇਕਰ ਇਹਨਾਂ ਨੇ ਸੀਟ ਲੜਨ ਦਾ ਫੈਸਲਾ ਨਾ ਲਿਆ। ਇਸ ਵੇਲੇ ਮੈਂ ਹੋਰਨਾਂ ਸੱਜਣਾਂ ਨਾਲ ਗੱਲ ਕੀਤੀ, ਸਾਰੀ ਦੁਨੀਆ ਚਾਹੁੰਦੀ, ਸਾਰੇ ਸਿੱਖ ਚਾਹੁੰਦੇ ਆ ਕਿ ਸਾਰੀਆਂ ਸੀਟਾਂ ਤੇ ਬੰਦੀ ਸਿੰਘ ਜਾ ਕੇ ਚੋਣ ਲੜਨ।
ਕਿ ਸਰਕਾਰਾਂ ਜਿਨ੍ਹਾਂ ਦਾ ਕੋਈ ਦੋਸ਼ ਹੋਵੇ ਉਹਨਾਂ ਨੂੰ ਨਹੀਂ ਫੜਦੀਆਂ।
ਬਹੁਤ ਵਧੀਆ ਮਾਹੌਲ ਆ, ਇਹ ਮੌਕਾ ਮੁੜ ਕੇ ਨਹੀਂ ਜੇ ਮਿਲਣਾ।
ਇੱਥੇ ਤੁਹਾਨੂੰ ਪਤਾ ਹੈ, ਸਾਰੇ ਨੂੰ ਦੱਸਣ ਦੀ ਲੋੜ ਨਹੀਂ, ਦਿਨੇ ਰਾਤ ਇੱਕ ਸਰਕਾਰਾਂ ਲੱਗ ਜਾਂਦੀਆਂ ਨੇ, ਉਹਨਾਂ ਦਾ ਕੋਈ ਦੋਸ਼ ਨਹੀਂ।
ਬਤਾਲੀ ਸਾਲ ਬਾਅਦ ਇਹ ਮੌਕਾ ਫੇਰ ਆਇਆ ਵਾ। ਵਾਹਿਗੁਰੂ ਜੀ ਕਾ ਖਾਲਸਾ। ਇਸ ਵੇਲੇ ਮੁੱਦਾ ਕੇਵਲ ਸੀਟਾਂ ਜਿੱਤਣ ਦਾ ਵਾ।
ਪਰ ਜਿਹੜੇ ਇਹ ਕਹਿੰਦੇ ਨੇ ਮਾਹੌਲ ਬਦਲ ਰਿਹਾ ਰਿਹਾ ਏ ਅੰਮ੍ਰਿਤਪਾਲ, ਮਾਹੌਲ ਬਦਲ ਜ਼ਰੂਰ ਰਿਹਾ ਏ, ਪਰ ਮਾਹੌਲ ਠੀਕ ਕਰਵਾ ਰਿਹਾ ਹੈ ਕਿ ਸਾਡੇ ਜਿਹੜੇ ਬੱਚੇ ਨੇ ਆਉਣ ਵਾਲੀਆਂ ਨਸਲਾਂ ਜਿਹੜੀਆਂ ਨੇ ਬਚ ਜਾਣ, ਸਰਕਾਰ ਆਉਣ ਵਾਲੀ ਜਨਰੇਸ਼ਨ ਉਹ ਨਸ਼ਿਆਂ ਤੋਂ ਬਚ ਜਾਵੇ।
ਇਸ ਵੇਲੇ ਸਾਨੂੰ ਸਾਡਾ ਕੰਮ ਹੈ ਰੌਲਾ ਪਾਉਣਾ। ਵੇਵ ਬਣੀ ਆ, ਸਾਡੀਆਂ ਸਾਰੀਆਂ ਸੀਟਾਂ ਜਿੱਤੀਆਂ ਗਈਆਂ ਤਿੰਨ, ਫੇਰ ਸਾਡੇ ਪੰਥ ਜੋ ਜਿਹੜੇ ਸ਼ੁਭ ਕੰਮ ਹੋਣਗੇ ਸਾਰੇ ਰਲ ਮਿਲ ਕੇ ਕਰਾਂਗੇ। ਬੇਪਤੀ ਗੁਰੂ ਮਹਾਰਾਜ ਦੀ ਜਿਹੜੀ ਬੇਪਤੀ ਉਹਦੇ ਉਹ ਵੀ ਤਾਂ ਹੀ ਹੋਣੀ ਵੀ ਸਾਡੇ ਕੋਲ ਰਾਜਸੀ ਪਾਵਰ ਨਹੀਂ ਹੈਗੀ।
ਸਿਰਫ ਇੰਨੀ ਕੀ ਗੱਲ ਹੈ, ਸਰਬੱਤ ਸੰਗਤਾਂ ਨੂੰ ਪਤਾ ਹੈ। ਮੇਰੇ ਬਹੁਤ ਸਤਿਕਾਰਯੋਗ ਬਾਬਾ ਜੀ ਬਾਬਾ ਵਿਵੇਕ ਸਿੰਘ ਜੀ ਨਾਨਕਸਰ ਵਾਲੇ, ਉਹਨਾਂ ਵੱਲੋਂ ਬਿਲ ਸਮਾਨ ਹਾਜ਼ਰ ਹੋਇਆ ਹੈ।
ਰਾਜਸੀ ਪਾਵਰ ਸਾਡੇ ਕੋਲ ਹੋਊ, ਇਹਨਾਂ ਨੂੰ ਅਸੀਂ ਨੱਥ ਇਸ ਤਰ੍ਹਾਂ ਦੀ ਪਾਵਾਂਗੇ ਜਿਵੇਂ ਊਠ ਦੇ ਨੱਕ 'ਚ ਨਕੇਲ ਹੁੰਦੀ ਆ, ਧੂਈ ਫਿਰਾਂਗੇ ਇਹਨਾਂ ਨੂੰ।